ਇਹ ਦੋ ਤੁਕਾਂ ਹੀ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੀਆਂ ਹਨ। ਭਾਈ ਬੰਨੋ ਦੀ ਬੀੜ ਵਿੱਚ ਸਾਧ ਸੰਗਤ ਜੀ ਇਹ ਚਾਰ ਪੌੜੀਆਂ ਵਾਲਾ ਛੰਤ ਹੈ। ਉਹ ਪਤਾ ਨਹੀਂ ਭਾਈ ਬੰਨੋ ਨੇ ਕਿਸ ਲਿਖਾਰੀ ਤੋਂ ਲਿਖਿਆ ਹੈ ਅਤੇ ਗੁਰੂ ਅਰਜਨ ਸਾਹਿਬ ਨੂੰ ਪ੍ਰਵਾਨ ਨਹੀਂ ਕੀਤਾ। ਮਹਾਰਾਜ ਨੇ ਕਿਹਾ ਭਾਈ ਸਾਡੀ ਬੀੜ 'ਚ ਇਹ ਦੋ ਤੁਕਾਂ ਹੀ ਰਹਿਣਗੀਆਂ ਸ਼ਬਦ ਦੀਆਂ। ਉਹਦੇ 'ਚ ਮਹਾਰਾਜ ਸਾਹਿਬ ਦੇ ਮੰਗਣੇ ਦਾ ਜ਼ਿਕਰ ਆਉਂਦਾ ਹੈ, ਵਿਆਹ ਦਾ ਜ਼ਿਕਰ ਆਉਂਦਾ ਹੈ।
ਰਾਗ ਰਾਮਕਲੀ ਮਹੱਲਾ ਪੰਜਵਾਂ। ਰਣ ਝੁੰਝਨੜਾ ਗਾਉ ਸਖੀ।
ਇਹ ਗੁਰੂ ਹਰਗੋਬਿੰਦ ਸਾਹਿਬ ਦੇ ਅਵਤਾਰ ਵੇਲੇ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ ਹੈ ਦੋ ਤੁਕਾਂ ਵਾਲਾ। ਹਜ਼ੂਰ ਫਰਮਾਉਂਦੇ ਹਨ,
ਰਣ ਝੁੰਝਨੜਾ ਗਾਉ ਸਖੀ।
ਹੇ ਸਖੀਓ, ਰਣ ਝੁੰਝਨੜਾ ਨਾਉ ਇੱਕ ਰਸ ਪਰਮੇਸ਼ਰ ਦੇ ਜਸ ਨੂੰ ਗਾਉਣਾ ਕਰੋ। ਰਣ ਨਾਉ ਸੁੰਦਰ, ਝੁੰਝਨੜਾ ਜੋ ਝੁਣਕਾਰ ਪਾਉਣ ਵਾਲਾ ਜਸ ਹੈ, ਇੱਕ ਰਸ Kirtan ਗਾਵੋ ਹੇ ਸਖੀਓ।
ਹਰ ਏਕ ਧਿਆਵਹੁ।
ਇੱਕ ਅਕਾਲ ਪੁਰਖ ਨੂੰ ਮਨ ਨਾਲ ਧਿਆਉਣਾ ਕਰੋ। ਰਣ ਝੁੰਝਨੜਾ, ਰਣ ਕਾਮ ਕ੍ਰੋਧ ਆਦਿਕਾਂ ਦਾ ਜਿਹੜਾ ਹੈ, ਇਹਨੂੰ ਝੁੰਝਨੜਾ ਜਿਹਨੇ ਜਿੱਤਣਾ ਹੈ, ਜੂਝਣਾ ਹੈ, ਇਹਦੇ ਵਿੱਚ ਜੀਵਨ ਮੁਕਤੀ ਨੂੰ ਪਾਉਣਾ ਹੈ, ਕਾਮ ਕ੍ਰੋਧ ਨੂੰ ਪਟਕਾਉਣਾ ਹੈ, ਅਗਿਆਨ ਨੂੰ ਨਾਸ ਕਰਨਾ ਹੈ, ਵਿਵੇਕ ਨੂੰ ਰਾਜ ਤੇ ਬਿਠਾਉਣਾ ਹੈ, ਇਹ ਜੰਗ ਦਾ ਜੂਝਣਾ ਹੈ। ਜੀਵਤ ਭਾਵ ਤੋਂ ਮਰ ਕਰਕੇ ਪਾਰਬ੍ਰਹਮ ਦਾ ਰੂਪ ਹੋਣਾ ਹੈ। ਇਹ ਕਾਮ ਆਦਿਕਾਂ ਦਾ ਆਸਰੀ ਸੰਪਦਾ ਦਾ ਜੰਗ ਜਿਹੜਾ ਹੈ, ਇਹ ਲੜਨਾ ਹੈ ਜਿਹੜਾ, ਇਸ ਵਿੱਚ ਜੂਝਣਾ ਹੈ ਜਿਹੜਾ, ਉਹਨਾਂ ਨੂੰ ਨਾਸ ਕਰਨਾ ਹੈ ਤੇ ਗੁਰਮੁਖਾਂ ਨੇ ਸਰੂਪ ਦੀ ਪ੍ਰਾਪਤੀ ਦੀ ਜਿੱਤ ਪ੍ਰਾਪਤ ਕਰਨੀ ਹੈ, ਦੇਵੀ ਸੰਪਦਾ ਦੀ ਜਿੱਤ ਕਰਨੀ ਹੈ। ਇਹ ਇੱਕ ਜੰਗ ਲੱਗਾ ਹੋਇਆ ਹੈ। ਇਹ ਸੁੰਦਰ ਝੁਣਕਾਰ ਵਾਲਾ ਇਹ ਇੱਕ ਰਸ ਗੁਰੂ ਕਾ ਸ਼ਬਦ ਹੈ। ਇਸ ਪ੍ਰਕਾਰ ਦਾ ਕਾਮ ਆਦਿਕਾਂ ਨੂੰ ਜੰਗ 'ਚ ਜੂਝਣ ਵਾਲਾ, ਨਾਸ ਕਰਨ ਵਾਲਾ, ਜਿੱਤਣ ਵਾਲਾ।
ਹਰ ਏਕ ਗਾਉ ਸਖੀ।
ਗਾਓ ਸਖੀ। ਹੇ ਸਖੀਓ, ਇੱਕ ਰਸ ਮਹਾਰਾਜ ਦੇ ਸੁੰਦਰ ਜਸ ਨੂੰ ਗਾਓ।
ਹਰ ਏਕ ਧਿਆਵਹੁ।
ਇੱਕੇ ਹਰੀ ਨੂੰ ਮਨ ਕਰਕੇ ਧਿਆਉਣਾ ਕਰੋ।
ਸਤਿਗੁਰ ਤੁਮ ਸੇਵ ਸਖੀ।
ਹੇ ਸਖੀ ਸੰਤ ਜਨੋ, ਸਤਿਗੁਰੂ ਸਾਹਿਬ ਦਾ ਤੁਸੀਂ ਸੇਵਨ ਕਰੋ,
ਮਨ ਚਿੰਦਿਅੜਾ ਫਲ ਪਾਵਹੁ।
ਫਿਰ ਮਨ ਵਾਂਛਿਤ ਫਲਾਂ ਨੂੰ ਭਾਈ ਪਾ ਲਓਗੇ। ਇਹ ਦੋ ਤੁਕਾਂ ਹੀ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੀਆਂ ਹਨ। ਭਾਈ ਬੰਨੋ ਦੀ ਬੀੜ ਵਿੱਚ ਸਾਧ ਸੰਗਤ ਜੀ ਇਹ ਚਾਰ ਪੌੜੀਆਂ ਵਾਲਾ ਛੰਤ ਹੈ। ਉਹ ਪਤਾ ਨਹੀਂ ਭਾਈ ਬੰਨੋ ਨੇ ਕਿਸ ਲਿਖਾਰੀ ਤੋਂ ਲਿਖਿਆ ਹੈ ਅਤੇ ਗੁਰੂ ਅਰਜਨ ਸਾਹਿਬ ਨੂੰ ਪ੍ਰਵਾਨ ਨਹੀਂ ਕੀਤਾ। ਮਹਾਰਾਜ ਨੇ ਕਿਹਾ ਭਾਈ ਸਾਡੀ ਬੀੜ 'ਚ ਇਹ ਦੋ ਤੁਕਾਂ ਹੀ ਰਹਿਣਗੀਆਂ ਸ਼ਬਦ ਦੀਆਂ। ਉਹਦੇ 'ਚ ਮਹਾਰਾਜ ਸਾਹਿਬ ਦੇ ਮੰਗਣੇ ਦਾ ਜ਼ਿਕਰ ਆਉਂਦਾ ਹੈ, ਵਿਆਹ ਦਾ ਜ਼ਿਕਰ ਆਉਂਦਾ ਹੈ, ਇਸ ਪ੍ਰਕਾਰ ਦੇ ਜ਼ਿਕਰ ਆਉਂਦੇ ਹਨਗੇ। ਉਹਨੂੰ ਪ੍ਰਵਾਨ ਨਹੀਂ ਤੁਕਾਂ ਨੂੰ ਕੀਤਾ। ਦੋਏ ਤੁਕਾਂ ਗੁਰੂ ਸਾਹਿਬ ਜੀ ਨੇ ਕਰਤਾਰਪੁਰ ਸਾਹਿਬ ਵਾਲੀ ਬੀੜ 'ਚ ਵੀ ਦੋਵੇਂ ਤੁਕਾਂ ਹਨ। ਦਮਦਮੇ ਸਾਹਿਬ Guru_Gobind_Singh ਸਾਹਿਬ ਨੇ ਜਦੋਂ ਰਚਿਆ ਦਮਦਮੀ ਸਰੂਪ, ਉਹਦੇ 'ਚ ਵੀ ਦੋਹੇ ਤੁਕਾਂ ਹਨ। ਇਸ ਕਰਕੇ ਉਹ ਭਾਈ ਬੰਨੋ ਨੇ ਜਿਹੜੀਆਂ ਲਿਖੀਆਂ ਹਨ ਉਹ ਸਤਿਗੁਰੂ ਨੇ ਅੰਗੀਕਾਰ ਨਹੀਂ ਕੀਤੀਆਂ। ਇਸ ਪ੍ਰਕਾਰ ਸਾਧ ਸੰਗਤ ਜੋ ਗੁਰੂ ਸਾਹਿਬ ਨੇ ਅੰਗੀਕਾਰ ਕੀਤਾ ਓਨੀ ਬਾਣੀ ਠੀਕ ਹੈ। ਇਹ ਦੋ ਤੁਕਾਂ ਵਾਲਾ ਹੀ ਸ਼ਬਦ ਗੁਰੂ ਸਾਹਿਬ ਜੀ ਨੇ ਲਿਖਿਆ। ਵਾਧੂ ਜਿਹੜੀ ਬਾਣੀ ਹੈ ਉਹ ਮਹਾਰਾਜ ਆਪ ਨਹੀਂ ਸ੍ਰੀ ਮੁਖ ਵਾਕ ਅੰਗੀਕਾਰ ਕੀਤੀ ਜੋ ਬੰਨੋ ਲਿਖ ਕੇ ਲਿਆਇਆ। ਇਸੇ ਪ੍ਰਕਾਰ ਹੋਰ ਜਿਨ੍ਹਾਂ ਨੇ ਉਤਾਰਾ ਕੀਤੇ ਹੈ, ਕਈਆਂ ਨੇ ਜੀਵੀ ਵਗੈਰਾ ਨੇ, ਕਈਆਂ ਨੇ ਹੋਰਨਾਂ ਨੇ, ਨਿਰਾਕਾਰੀਆਂ ਨੇ ਵੀ ਲਿਖਿਆ ਸੀ ਕਿ ਸਾਰਾ ਸ਼ਬਦ ਕਿਉਂ ਨਹੀਂ ਲਿਖਦੇ, ਇਹ ਦੋ ਤੁਕਾਂ ਕਿਉਂ ਲਿਖਦੀਆਂ। ਜੋ ਗੁਰੂ ਸਾਹਿਬ ਨੂੰ ਪ੍ਰਵਾਨ ਕੀਤਾ ਦਸਵੇਂ ਤੇ ਪੰਜਵੇਂ ਨੇ, ਉਦੋਂ ਵੱਧ ਜੋ ਕੁਛ ਕਰਨਾ ਸਾਡੀ ਮਨਮਤ ਹੋਵੇਗੀ। ਇਸ ਕਰਕੇ ਅੰਗੀਕਾਰ ਨਹੀਂ ਗੁਰੂ ਸਾਹਿਬ ਨੇ ਕੀਤਾ। ਦੋਏ ਤੁਕਾਂ ਗੁਰੂ ਸਾਹਿਬ ਨੇ ਪ੍ਰਵਾਨ ਰੱਖੀਆਂ। ਵਾਧੂ ਕਿਸੇ ਦੀ ਕਲਪਨਾ ਸਮਝਣੀ ਚਾਹੀਦੀ ਹੈ ਜੋ ਹੋਰ ਕਿਤੋਂ ਕਿਸੇ ਨੇ ਲਿਖ ਕੇ ਲਿਆਂਦੀ ਹੈ। ਇਸ ਕਰਕੇ ਗੁਰੂ ਸਾਹਿਬ ਨੂੰ ਇਹ ਪ੍ਰਵਾਨ ਦੋਏ ਤੁਕਾਂ ਹਨ। ਇਹਨਾਂ ਹੀ ਸ਼ਬਦ ਸਮਝਣਾ। ਇੱਥੇ ਸੰਤ ਬਾਣੀ ਸੰਪੂਰਨ ਕੀਤੀ ਹੈ ਮਹਾਰਾਜ ਨੇ।
ਰਣ ਝੁੰਝਨੜਾ ਗਾਉ ਸਖੀ, ਹਰ ਏਕ ਧਿਆਵੋ।
ਸਖੀ ਹਰ ਏਕ ਧਿਆਵੋ, ਸਤਿਗੁਰ ਤੁਮ ਸੇਵ ਸਖੀ, ਮਨ ਚਿੰਦਿਅੜਾ ਫਲ ਪਾਵੋ।
ਸਤਿਗੁਰ ਤੁਮ ਸਖੀ, ਮਨ ਚਿੰਦਿਅੜਾ ਫਲ ਪਾਵੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।